ਜਲੰਧਰ ਦੇ ਪੋਸ਼ ਇਲਾਕੇ ਮਾਡਲ ਟਾਊਨ 'ਚ ਆਈਕੋਨਿਕ ਮਾਲ ਨੇੜੇ ਬਿਨਾਂ ਨੇਮ ਪਲੇਟ ਵਾਲੇ ਟਰੱਕ ਨੇ ਕਾਰ ਸਵਾਰ ਚਾਰ ਦੋਸਤਾਂ ਨੂੰ ਟੱਕਰ ਮਾਰ ਦਿੱਤੀ। ਘਟਨਾ ਵਿੱਚ ਤਿੰਨ ਦੋਸਤਾਂ ਨੂੰ ਮਾਮੂਲੀ ਸੱਟਾਂ ਲੱਗੀਆਂ। ਇਸ ਦੇ ਨਾਲ ਹੀ ਦੇਰ ਰਾਤ ਇੱਕ ਨੌਜਵਾਨ ਨੂੰ ਇਲਾਜ ਲਈ ਐਮਜੀਐਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਘਟਨਾ ਤੋਂ ਬਾਅਦ ਟਰੱਕ ਚਾਲਕ ਆਪਣਾ ਟਰੱਕ ਘਟਨਾ ਵਾਲੀ ਥਾਂ ਤੇ ਛੱਡ ਕੇ ਫਰਾਰ ਹੋ ਗਿਆ। ਦੋਸ਼ੀ ਟਰੱਕ ਡਰਾਈਵਰ ਇੰਨੀ ਤੇਜ਼ ਰਫ਼ਤਾਰ ਨਾਲ ਜਾ ਰਿਹਾ ਸੀ ਕਿ ਉਹ ਸੜਕ ਦੇ ਵਿਚਕਾਰ ਡਿਵਾਈਡਰ ਨਾਲ ਟਕਰਾ ਗਿਆ, ਜਿਸ ਤੋਂ ਬਾਅਦ ਡਿਵਾਈਡਰ ਵੀ ਪੂਰੀ ਤਰ੍ਹਾਂ ਟੁੱਟ ਗਿਆ। ਇਸ ਦੇ ਨਾਲ ਹੀ ਕਾਰ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ। ਘਟਨਾ ਵਿੱਚ ਨੁਕਸਾਨੀ ਗਈ ਵੈਨਿਊ ਕਾਰ ਦੇ ਸਵਾਰ ਸੁਖਮਨਦੀਪ ਸਿੰਘ ਨੇ ਦੱਸਿਆ ਕਿ ਉਹ ਮਾਡਲ ਟਾਊਨ ਦੇ ਨਾਲ ਲੱਗਦੇ ਮਿੱਠਾਪੁਰ ਦਾ ਰਹਿਣ ਵਾਲਾ ਹੈ। ਉਹ ਕਿਸੇ ਕੰਮ ਲਈ ਘਰੋਂ ਨਿਕਲਿਆ ਸੀ ਅਤੇ ਕੰਮ ਲਈ ਸੰਵਿਧਾਨ ਚੌਂਕ BMC ਚੌਂਕ ਵੱਲ ਜਾ ਰਿਹਾ ਸੀ। ਜਦੋਂ ਉਹ ਆਈਕੋਨਿਕ ਮਾਲ ਦੇ ਨੇੜੇ ਪਹੁੰਚਿਆ ਤਾਂ ਉਸ ਦੇ ਪਾਸੇ ਹਰੀ ਲਾਈਟ ਸੀ, ਇਸ ਲਈ ਉਹ ਚੌਂਕ ਨੂੰ ਪਾਰ ਕਰਨ ਲੱਗਾ। ਇਸ ਦੌਰਾਨ ਇੱਕ ਤੇਜ਼ ਰਫ਼ਤਾਰ ਟਰੱਕ ਨੇ ਲਾਈਟਾਂ ਨਾ ਦੇਖ ਕੇ ਉਹਨਾਂ ਨੂੰ ਬੁਰੀ ਤਰ੍ਹਾਂ ਟੱਕਰ ਮਾਰ ਦਿੱਤੀ ਅਤੇ ਫਿਰ ਟਰੱਕ ਸੜਕ ਵਾਲੇ ਪਾਸੇ ਡਿਵਾਈਡਰ ਨਾਲ ਜਾ ਟਕਰਾਇਆ। ਇਸ ਤੋਂ ਪਹਿਲਾਂ ਹੀ ਹਾਦਸੇ ਤੋਂ ਬਾਅਦ ਕਾਰ ਚਾਲਕ ਆਪਣੇ ਆਪ ਤੇ ਕਾਬੂ ਪਾਉਂਦਾ, ਦੋਸ਼ੀ ਟਰੱਕ ਡਰਾਈਵਰ ਆਪਣਾ ਟਰੱਕ ਛੱਡ ਕੇ ਭੱਜ ਗਿਆ। ਸੁਖਮਨ ਨੇ ਦੱਸਿਆ, ਮੁਲਜ਼ਮ ਦੇ ਟਰੱਕ ਤੇ ਕੋਈ ਨੰਬਰ ਪਲੇਟ ਨਹੀਂ ਸੀ, ਜਿਸ ਕਾਰਨ ਦੇਰ ਰਾਤ ਤੱਕ ਉਸ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਸਕੀ।
ਨਾਮ ਮੇਰਾ ਭਾਜੀ ਸੁਖਮਨਦੀਪ ਸਿੰਘ।
ਸੁਖਮਨ ਜੀ, ਕੀ ਗੱਲ ਹੋਈ ਹੈ? ਇਹ ਸਾਰਾ ਵਾਕਿਆ ਜਿਹੜਾ ਹੈ ਕਿਵੇਂ ਹੋਇਆ?
ਭਾਜੀ, ਅਸੀਂ ਇੱਧਰੋਂ ਪੀਪੀਆਰ ਤੋਂ ਆ ਰਹੇ ਸੀਗੇ ਤੇ BMC ਚੌਂਕ ਜਾਣਾ ਸੀਗਾ ਤੇ ਗ੍ਰੀਨ ਲਾਈਟ ਸਾਡੀ ਸੀਗੀ ਤੇ ਅਸੀਂ ਜਾ ਰਹੇ ਸੀਗੇ, ਸਿੱਧਾ ਹੀ ਆਣਾ ਸੀਗਾ। ਟਰੱਕ ਰੋਂਗ ਸਾਈਡ ਤੋਂ ਆਇਆ, ਉਹਦੀ ਰੈੱਡ ਲਾਈਟ ਸੀਗੀ ਤਾਂ ਸਿੱਧਾ ਆਣ ਕੇ ਹਿੱਟ ਕੀਤਾ ਤੇ ਗੱਡੀ ਨਾਲ ਹੀ ਇੱਧਰ ਨੂੰ ਘੁੰਮ ਗਈ ਭਾਜੀ। ਸਾਡੇ ਨਾਲ ਦਾ ਇਸ ਟਾਈਮ ਬੰਦਾ।
ਹਾਂਜੀ ਭਾਈ, ਤੁਸੀਂ ਕਿੰਨੇ ਜਣੇ ਸੀਗੇ ਭਾਜੀ ਗੱਡੀ ਦੇ ਵਿੱਚ?
ਭਾਜੀ, ਅਸੀਂ ਟੋਟਲ ਚਾਰ ਜਣੇ ਸੀਗੇ। ਫਰੰਟ ਵਾਲੇ ਦੋ ਨੇ ਸੀਟ ਬੈਲਟ ਲਾਈ ਸੀਗੀ ਤੇ ਨਾਲ ਦਾ ਭਾਜੀ, ਨਾਲ ਦਾ ਸੇਫ ਆ ਚਲੋ, ਬੈਕ ਵਾਲਾ ਜਿਹੜਾ ਪਿੱਛੇ ਸੀਗਾ ਭਾਜੀ ਇੱਧਰਲੀ ਸਾਈਡ, ਉਹਦੀ ਲੱਤ ਦੇ ਪਤਾ ਨਹੀਂ ਕੀ ਹੋਇਆ ਕੀ ਨਹੀਂ।
ਕੀ ਕੀ ਨਾਮ ਨੇ ਤੇ ਕਿੰਨੇ ਜਣੇ ਸੀਗੇ ਗੱਡੀ 'ਚ?
ਚਾਰ ਜਣੇ ਸੀਗੇ ਭਾਜੀ ਟੋਟਲ।
ਕੀ ਨਾਮ ਕੀ ਨੇ?
ਸੁਖਮਨਦੀਪ ਸਿੰਘ ਡਰਾਈਵਿੰਗ ਕਰਨ ਦੇ ਸੀ ਮੈਂ ਤੇ ਨਾਲ ਕੀ ਨਾਮ, ਪਾਰਸ ਬੈਠਾ ਸੀਗਾ ਉਹ, ਉਹਦਾ ਨਾਮ ਪਾਰਸ।
ਜੀ। ਜੀ, ਕਿੰਨੇ ਕਿੰਨੇ ਜਣੇ ਜ਼ਖਮੀ ਹੋਏ ਨੇ ਭਾਜੀ?
ਭਾਜੀ, ਇੱਕ ਜਣਾ ਜ਼ਖਮੀ ਹੋਇਆ ਜਿਹੜਾ ਇੱਧਰਲੀ ਸਾਈਡ ਬੈਠਾ ਸੀਗਾ ਉਹਦੀਆਂ।
ਕੀ ਕੀ ਹਾਲਾਤ ਨੇ ਹੁਣ ਉਹਦੇ?
ਭਾਜੀ, ਉਹਨੂੰ ਐਸਜੀਐਸ ਹਸਪੀਟਲ ਲੈ ਕੇ ਗਏ, ਪਤਾ ਨਹੀਂ ਭਾਜੀ ਕੀ ਇਲਾਜ ਆ ਕੀ ਨਹੀਂ, ਉਹਨੂੰ ਹੁਣ ਦੇਖ ਕੇ ਜਾ ਕੇ ਦੇਖਾਂਗੇ ਭਾਜੀ।
ਓਕੇ।
ਹੁਣ ਇੱਧਰੋਂ ਪਹਿਲਾਂ ਸੋਲਵ ਕਰੀਏ ਫਿਰ।
ਤੇ ਟਰੱਕ ਵਾਲਾ ਕਿੱਥੋਂ ਆ ਰਿਹਾ ਸੀਗਾ?
ਭਾਜੀ, ਇਹ ਤਾਂ ਹੁਣ ਸਾਨੂੰ ਨਹੀਂ ਪਤਾ।
ਮਤਲਬ ਬੱਸ ਸਟੈਂਡ ਵਾਲੀ ਸਾਈਡ ਤੋਂ ਆ ਰਿਹਾ?
ਟਰੱਕ ਵਾਲਾ ਇਸ ਟਾਈਮ ਨਾ ਟਰੱਕ, ਹਾਂਜੀ ਭਾਜੀ, ਬੱਸ ਸਟੈਂਡ ਤੋਂ ਆ ਰਿਹਾ ਸੀਗਾ।
ਨਹੀਂ, ਬੱਸ ਸਟੈਂਡ ਵਾਲੀ ਸਾਈਡ ਤੋਂ ਆ ਰਿਹਾ ਸੀ ਨਾ ਉਹ।
ਭਾਜੀ, ਅਸੀਂ ਇੱਧਰੋਂ ਆ ਰਹੇ ਸੀਗੇ, ਕੀ ਨਾਮ ਕਿਹਦਾ ਆਪਣਾ, ਪੀਪੀਆਰ ਤੋਂ। ਟਰੱਕ ਵਾਲਾ ਬੱਸ ਸਟੈਂਡ ਤੋਂ ਆ ਰਿਹਾ ਸੀਗਾ ਭਾਜੀ, ਸਿੱਧਾ ਆਣ ਕੇ ਹਿੱਟ ਕੀਤਾ ਉਹਨੇ ਤੇ ਨਾ ਇਸ ਟਾਈਮ ਬੱਸ ਵਾਲਾ ਮੌਜੂਦ ਆ, ਨਾ ਉਹਦੀ ਪਿਛਲੀ ਭਾਜੀ ਫਰੰਟ ਵਾਲੀ ਨੰਬਰ ਪਲੇਟ ਆ ਭਾਜੀ।
ਹੂੰ।
ਬੈਕ ਵਾਲੀ ਵੀ ਭਾਜੀ ਸਾਰੀ ਮਿੱਟੀ ਪਈ, ਇੱਕ ਚੀਜ਼ ਵਾ।
ਮੈਂ ਦੌੜ ਗਿਆ ਮੌਕੇ ਤੋਂ?
ਦੇਖੋ ਉੱਥੇ ਜਾ ਕੇ।
ਭਾਜੀ, ਦੌੜ ਗਿਆ, ਤੁਸੀਂ ਆਪ ਵੀ ਤਾਂ ਕੈਮਰਾ ਦਿਖਾ ਕੇ ਉੱਧਰ ਨੂੰ ਦਿਖਾ ਹੀ ਸਕਦੇ ਭਾਜੀ ਕਿ ਦੌੜ ਗਿਆ ਜਾਂ ਨਹੀਂ।
ਜੀ। ਹੂੰ। ਹੁਣ ਮੌਕੇ ਦੇ ਉੱਤੇ ਪੁਲਿਸ ਆਈ ਹੈ, ਕੀ ਕਿਹਾ ਗਿਆ ਪੁਲਿਸ ਵੱਲੋਂ ਤੁਹਾਨੂੰ?
ਭਾਜੀ, ਉਹਨਾਂ ਨੂੰ ਪੁੱਛੋ, ਹੁਣ ਸਾਨੂੰ ਕੀ।
ਹਾਂ।
ਕੀ ਗੱਲ ਕੀ ਹੋਈ ਸੀਗੀ, ਥੋੜਾ ਜਿਹਾ ਦੱਸ ਦਿਓ।
ਟਾਈਮ ਤਾਂ ਦੇਖੋ ਬੇਟਾ।
ਮੈਮ, ਦੱਸ ਦਿਓ ਥੋੜਾ ਜਿਹਾ ਕੀ ਹੋਇਆ ਸੀ, ਕੀ ਸੀਗਾ?
ਸਾਨੂੰ ਤੇ ਪਤਾ ਨਹੀਂ ਹੈ ਬੇਟਾ, ਮੈਂ ਤਾਂ ਘਰੇ ਸੀਗੀ। ਬੱਚਾ ਸੀਗਾ, ਉਹ ਗੱਡੀ ਲੈ ਕੇ ਆਇਆ ਸੀਗਾ।
ਬੇਟਾ ਹੈ ਤੁਹਾਡਾ?
ਹਾਂਜੀ, ਬੇਟਾ।
ਕੀ ਨਾਮ ਹੈ ਉਹਦਾ?
ਸੁਖਮਨਦੀਪ ਸਿੰਘ।
ਜੀ।
ਹਾਂਜੀ।
ਕਿੱਥੇ ਜਾ ਰਹੇ ਸੀਗੇ?
ਘਰੋਂ ਆਏ ਸੀਗੇ, ਇੱਧਰ ਘੁੰਮਣ ਆਏ ਸੀਗੇ।
ਅੱਛਾ, ਓਕੇ।
ਹਾਂਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ?
ਇੱਥੇ ਹੀ ਹੋਇਆ।
ਕਿਵੇਂ ਹੁਣ ਬੇਟੇ ਤੁਹਾਡੇ ਸੁਰੱਖਿਅਤ ਨੇ?
ਬੇਟਾ ਠੀਕ ਹੈ, ਇੱਕ ਨਾਲ ਜਿਹੜਾ ਸੀਗਾ ਉਹਦੇ ਲੱਤਾਂ ਤੇ ਹੋਏ ਆ ਜ਼ਿਆਦਾ।
ਕੌਣ ਸੀਗਾ ਨਾਲ?
ਦੋਸਤ ਹੀ ਸੀਗਾ।
ਕੀ ਨਾਮ ਕੀ ਹੈ ਉਹਦਾ?
ਨਾਮ ਤੇ ਪਤਾ ਨਹੀਂ, ਆਕਿਬ ਹੈ।
ਕੀ ਹਾਲਾਤ ਕੀ ਨੇ ਹੁਣ ਉਹਦੇ ਲੜਕੇ ਦੇ?
ਅਜੇ ਤੇ ਕੁਝ ਨਹੀਂ ਪਤਾ ਬੇਟਾ, ਹਜੇ ਹੁਣੇ ਤੇ ਤਾਜ਼ਾ ਤਾਜ਼ਾ ਤੇ ਹੋਇਆ। ਹਜੇ ਕੁਝ ਨਹੀਂ ਪਤਾ।
ਜਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ, ਉਹਦਾ ਡਰਾਈਵਰ ਜਿਹੜਾ ਆ ਉਹ ਫੜ ਲਿਆ?
ਦੌੜ ਗਏ ਆ।
ਦੌੜ ਗਿਆ?
ਹਾਂਜੀ।
ਓਕੇ।
ਰੋਡ ਤੋਂ ਗੱਡੀ ਆ ਰਹੀ, ਕਾਰ ਵਾਲਾ।
ਜਿਹੜੀ ਕਾਰ ਸੀਗੀ?
ਹਾਂ, ਤੇ ਇਹ ਜਿਹੜਾ ਬੱਸ ਸਟੈਂਡ ਤੋਂ ਆ ਰਿਹਾ ਟਰੱਕ।
ਠੀਕ ਹੈ ਜੀ। ਠੀਕ ਹੈ ਜੀ।
ਟਰੱਕ ਆਇਆ ਤੇ ਕੂੜ ਰੋਡ ਵਾਲੇ ਕਹਿੰਦੇ ਆ, ਗੱਡੀ ਵਾਲੇ ਕਹਿੰਦੇ ਵੀ ਗ੍ਰੀਨ ਲਾਈਟ ਹੋਈ ਤੇ ਟਰੱਕ ਵਾਲੇ ਨੇ ਵਿੱਚ ਮਾਰਿਆ।
ਠੀਕ ਹੈ ਜੀ।
ਟਰੱਕ ਵਾਲਾ ਵਿੱਚ ਵੱਜਾ ਜੀ।
ਤੇ ਕਾਰ ਵਾਲੇ ਕਿੱਦਾਂ, ਸਵਾਰ ਠੀਕ ਨੇ ਸਾਰੇ?
ਨਹੀਂ, ਇੱਕ ਜ਼ਖਮੀ ਹੋਇਆ।
ਇੱਕ ਜ਼ਖਮੀ ਹੈ।
ਹਾਂ, ਸੱਟ ਕਾਫੀ ਲੱਗੀ ਹੈ।
ਕੀ ਨਾਮ ਹੈ ਉਹਦਾ ਜਿਹੜਾ ਜ਼ਖਮੀ ਹੈ?
ਕਿੱਥੇ ਲੈ ਗਏ ਜੀ ਉਹਨੂੰ?
SGL ਗਏ ਕਸ਼ਮੀਰ।
ਕੀ ਨਾਮ ਕੀ ਉਹਦਾ, ਪਤਾ ਲੱਗਿਆ ਕੁਛ?
ਕੀ ਰੱਕੀ, ਪਤਾ ਨਹੀਂ ਕੀ ਦੱਸਾਂਗੇ ਨਾ।
ਡਰਾਈਵਰ, ਟਰੱਕ ਦਾ ਪਤਾ ਲੱਗਾ ਕਿਹੜੇ ਟਰਾਂਸਪੋਰਟ ਦੀ ਹੈ, ਕਿੱਥੇ ਦਾ?
ਨਹੀਂ ਜੀ।
ਡਰਾਈਵਰ ਇਸ ਟਾਈਮ ਕਿੱਥੇ ਹੈ?
ਪਤਾ, ਡਰਾਈਵਰ ਭੱਜ ਗਿਆ।
ਤੇ ਗੱਡੀ ਦੇ ਵਿੱਚ ਕਿੰਨੇ ਜਣੇ ਮੌਜੂਦ ਸੀਗੇ?
ਜਾਣਾ ਸੀ ਕੋਈ ਇਹਦੇ ਬਾਰੇ ਕੋਈ ਔਨ
ਨਹੀਂ, ਇੰਨਾ ਨਹੀਂ ਪਤਾ ਸਰ, ਪਤਾ ਦੱਸ।
ਇਹ ਕਾਰ 'ਚ ਕਿੰਨੇ ਕਿੰਨੇ ਸਵਾਰ ਸੀਗੇ ਕਾਰ 'ਚ?
ਦੋ ਜਣੇ ਸੀ ਸਰ।
ਕਾਰ 'ਚ ਦੋ ਸੀਗੇ, ਪਰ ਉਹ ਤਾਂ ਚਾਰ ਕਹਿ ਰਹੇ ਆ।